ਜਿੰਦਾਬਾਦ। ਭਾਈ ਰਾਹੁਲ ਜੀ ਜਿੰਦਾਬਾਦ। BJP party ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
भारत माता की जय। भारत माता की जय। वंदे मातरम। वंदे मातरम।
ਹਾਂ, ਆਈਂ ਕਰ ਲੈਂਦੇ।
ਹਾਂਜੀ ਸਰ, ਅੱਜ ਮੁਕਤਸਰ ਆਏ ਆ, ਕੀ ਕਹਿਣਾ ਚਾਹੋਗੇ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੱਦਾਂ ਰੋਜ਼ਾਨਾ ਵਾਧਾ ਹੋ ਰਿਹਾ, ਉਸ ਵਾਧੇ ਦੇ ਵਿੱਚ ਅੱਜ ਬਹੁਤ ਵੱਡਾ ਵਾਧਾ ਮੁਕਤਸਰ ਸਾਹਿਬ ਦੀ ਪਾਰਟੀ 'ਚ ਹੋਇਆ ਤੇ ਮੁਕਤਸਰ ਸਾਹਿਬ ਦਾ ਬਹੁਤ ਹੀ ਪੁਰਾਣਾ, ਸਿਆਣਾ ਤੇ ਸੁਲਝਿਆ ਹੋਇਆ ਇਮਾਨਦਾਰ ਪਰਿਵਾਰ ਅੱਜ ਭਾਰਤੀ ਜਨਤਾ ਪਾਰਟੀ 'ਚ ਆਇਆ, ਜਿਨ੍ਹਾਂ ਦਾ ਮੈਂ ਕਹਿਣਾ ਵੀ ਗਲੀ ਗਲੀ, ਮੁਹੱਲੇ ਮੁਹੱਲੇ 'ਚ ਇੱਕ ਰਿਸ਼ਤੇ ਦੀ ਤਰ੍ਹਾਂ ਉਹ ਵਿਚਰਦੇ ਨੇ। ਉਹ ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ। ਅਸੀਂ ਸਾਰੀ ਪਾਰਟੀ ਦਰਜਾ ਬਦਰਜਾ ਜੋ ਜੋ ਵੀ ਵਰਕਰ ਸ਼ਹਿਰ ਵਾਸੀ ਹੈ, ਪਿੰਡਾਂ ਵਾਲੇ, ਅਸੀਂ ਇਕੱਠੇ ਹੋ ਕੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਉਹਨਾਂ ਦੇ ਘਰ ਪਹੁੰਚੇ ਹਾਂ। ਅਸੀਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਾਡੀ ਪਾਰਟੀ ਦੇ ਵਿੱਚ ਅੱਜ ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਸੋਚ ਵਾਲੇ ਵਿਅਕਤੀ ਭਾਈ ਹਰਨਪਾਲ ਸਿੰਘ ਕੁੱਕੂ ਜੀ ਤੇ ਉਹਨਾਂ ਦੇ ਬੇਟੇ ਭਾਈ ਰਾਹੁਲ ਸਿੱਧੂ ਜੀ ਸ਼ਾਮਲ ਹੋਏ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ।
ਇਲੈਕਸ਼ਨ ਨੂੰ ਲੈ ਕੇ ਕੀ ਕਹੋਗੇ ਜੀ?
ਇਲੈਕਸ਼ਨ ਤਾਂ ਦੇਖੋ, ਮੋਦੀ ਸਾਹਿਬ ਦਾ ਨਾਅਰਾ ਹੈ, 400 ਤੋਂ ਪਾਰ ਸੀਟਾਂ ਜਾਣੀਆਂ ਤੇ ਜਾਣੀਆਂ ਹੀ ਜਾਣੀਆਂ। ਜੋ ਵੀ ਅੱਜ ਤੱਕ ਮੋਦੀ ਸਾਹਿਬ ਨੇ ਕਿਹਾ, ਉਹ ਪੂਰਾ ਕੀਤਾ ਤੇ ਉਸ ਦੇ ਹਿਸਾਬ ਨਾਲ ਸਾਨੂੰ ਸੀਟਾਂ ਦੀ ਬਹੁਮਤ ਮਿਲਣਾ ਸੰਭਵ ਹੈ।
ਮੀਟਿੰਗ ਰੱਖੀ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਅਚਨਚੱਕ ਜਿਹੜੀ ਮੀਟਿੰਗ ਹੈ, ਮੈਨੂੰ ਕੁਲਦੀਪ ਜੀ ਦਾ ਫੋਨ ਆਇਆ ਕੱਲ, ਜਦੋਂ ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਇਹ ਭੁਚਾਲ ਆ ਗਿਆ ਮੁਕਤਸਰ ਦੀ ਰਾਜਨੀਤੀ 'ਚ, ਵਾਕਈ ਭੁਚਾਲ ਆਇਆ ਹੈ। ਇੱਕ ਬਹੁਤ ਵੱਡਾ ਨਾਮੀ ਪਰਿਵਾਰ, ਜਿਸ ਪਰਿਵਾਰ ਦੇ ਵਿੱਚ ਐਮਪੀ ਵੀ ਰਹੇ ਹੈ ਔਰ ਸਾਬਕਾ ਐਮਐਲਏ ਭਾਈ ਹਰਨਪਾਲ ਸਿੰਘ ਜੀ ਕੁੱਕੂ ਜੀ, ਉਹਨਾਂ ਦੇ ਬੇਟੇ ਜਿਹੜੇ ਕਿ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹੇ ਹੈ ਔਰ ਐਡੇ ਲੰਬੇ ਸਮੇਂ ਤੋਂ ਜਿਹੜਾ ਨੇ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਹੈ ਔਰ ਅੱਜ ਉਹ ਪਰਿਵਾਰ ਨੇ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਨਿਸ਼ਾਨ ਫੜਿਆ ਹੈ ਔਰ ਮੋਦੀ ਸਾਹਿਬ ਦੀ ਨੀਤੀਆਂ ਤੇ ਉਹਨਾਂ ਨੇ ਮੋਹਰ ਲਾਈ ਹੈ। ਅੱਜ ਸਾਨੂੰ ਮੁਕਤਸਰ ਦੇ ਵਿੱਚ ਸਾਨੂੰ ਇਹ ਮਾਣ ਹੈ ਵੀ ਇੱਕ ਸ਼ਰੀਫ ਪਰਿਵਾਰ, ਜਿਸ ਪਰਿਵਾਰ ਨੇ ਰਾਜਨੀਤਿਕ ਖੇਤਰ ਦੇ, ਸਮਾਜ ਦੇ ਖੇਤਰ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਇੱਕ ਆਪਦਾ ਇੱਕ ਨਾਮ ਬਣਾਇਆ ਹੋਇਆ ਔਰ ਹਰ ਮੁਹੱਲੇ ਗਲੀ ਦੇ ਵਿੱਚ, ਹਰ ਪਿੰਡ ਦੇ ਵਿੱਚ ਉਹਨਾਂ ਦਾ ਇੱਕ ਆਪਦਾ ਇੱਕ ਰੁਤਬਾ ਹੈ ਔਰ ਆਪਦੇ ਲੋਕ ਬੈਠੇ ਹੈ। ਅੱਜ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਆਉਣ ਵਾਲੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਅਸੀਂ ਮੁਕਤਸਰ ਵਿਧਾਨ ਸਭਾ ਚੋਂ, ਅੱਜ ਯਕੀਨੀ ਮੈਂ ਤੁਹਾਨੂੰ ਇਹ ਗੱਲ ਕਹਿ ਸਕਦਾ, ਮੁਕਤਸਰ ਵਿਧਾਨ ਸਭਾ ਦੇ ਵਿੱਚੋਂ ਵੋਟਾਂ ਵਧਾ ਕੇ ਭੇਜਾਂਗੇ ਔਰ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਹੈ ਜਿਹੜਾ ਉਹ ਫਿਰੋਜ਼ਪੁਰ ਲੋਕ ਸਭਾ 'ਚ ਖਿਲੇਗਾ। ਔਰ ਮੋਦੀ ਸਾਹਿਬ ਜਦੋਂ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੱਕਦੇ ਹੋਣਗੇ ਤਾਂ ਸਾਨੂੰ ਵੀ ਖੁਸ਼ੀ ਹੋਏਗੀ ਬੈਠਿਆਂ ਨੂੰ ਵੀ ਸਾਡੀ ਇੱਕ ਵੋਟ ਨਾਲ, ਸਾਡੀ ਇੱਕ ਮੁਕਤਸਰ ਵਿਧਾਨ ਸਭਾ ਨਾਲ ਜਾਂ ਲੋਕ ਸਭਾ ਫਿਰੋਜ਼ਪੁਰ ਜਿੱਤਣ ਨਾਲ ਅੱਜ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਆ। ਅੱਜ ਐਸੇ ਐਵਜ਼ ਦੇ ਵਿੱਚ ਸਾਰੇ ਸਾਡੀ ਮੁਕਤਸਰ ਭਾਰਤੀ ਜਨਤਾ ਪਾਰਟੀ ਟੀਮ, ਮੰਡਲ ਮੁਕਤਸਰ ਦੇ ਚੜ੍ਹਦੀ ਕਲਾ ਦੇ ਪ੍ਰਧਾਨ ਰਾਜਕੁਮਾਰ ਭਟੇਜਾ ਜੀ ਔਰ ਮੁਕਤਸਰ 2 ਦੇ ਪ੍ਰਧਾਨ ਹਰੀਸ਼ ਵਾੜ ਜੀ, ਸਾਡੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਅਮਰਿੰਦਰ ਸਿੰਘ ਸੰਧੂ ਜੀ, ਸਾਡੇ ਥਾਂਦੇਵਾਲਾ ਮੰਡਲ ਦੇ ਪ੍ਰਧਾਨ ਮੋਹਰ ਸਿੰਘ ਜੀ ਔਰ ਸਾਡੇ ਬਹੁਤ ਹੀ ਸੀਨੀਅਰ ਆਗੂ ਕੁਲਦੀਪ ਸਿੰਘ ਭੰਗੇਵਾਲਾ ਜੀ, ਪਾਲਾ ਸਿੰਘ ਕੱਪਿਆਂ ਵਾਲੀ, ਖਾਸ ਕਰਕੇ ਅੰਮ੍ਰਿਤਸਰ ਤੋਂ ਇਸ ਵੇਲੇ ਵਿਸਤਾਰਕ ਲੱਗੇ ਹੋਏ ਹਨ, ਅਸ਼ਵਨੀ ਗਿਰਧਰ ਜੀ, ਜਿਹੜੇ ਕਿ ਪੰਜਾਬ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ ਜਿਨ੍ਹਾਂ ਨੇ ਲੰਬਾ ਸਮਾਂ, ਔਰ ਨਾਲ ਹੀ ਸਾਡੇ ਕਿਸਾਨ ਮੋਰਚੇ ਦੇ ਸ਼ਮਿੰਦਰ ਸਿੰਘ ਜੀ, ਸਤੀਸ਼ ਭਟੇਜਾ ਜੀ, ਅਰਵਿੰਦ ਪਟੇਲਾ ਜੀ, ਨਗਰ ਕੌਂਸਲ ਦੇ ਸਾਬਕਾ ਵਾਈਸ ਪ੍ਰਧਾਨ ਰਹੇ ਰਵਿੰਦਰ ਕਟਾਰੀਆ ਜੀ, ਸਾਡੇ ਪੰਜਾਬ ਦੇ ਮੁਕਤਸਰ ਦੇ ਪ੍ਰਧਾਨ ਰਹੇ, ਜ਼ਿਲ੍ਹੇ ਦੇ ਵਾਈਸ ਪ੍ਰਧਾਨ ਵੀ ਰਹੇ, ਐਕਟਿੰਗ ਪ੍ਰਧਾਨ ਜ਼ਿਲ੍ਹੇ ਦੇ ਰਹੇ ਸੰਦੀਪ ਗਿੱਧਰ ਜੀ ਔਰ ਭੰਵਰ ਲਾਲ ਜੀ, ਸ਼ੁਕਲਾ ਜੀ, ਰਜਿੰਦਰ ਭੁਜੀਆਲਾ ਜੀ, ਮੁਕੇਸ਼ ਜੀ ਕਟਾਰੀਆ ਜੀ ਔਰ ਖਾਸ ਕਰਕੇ ਪਿੰਡਾਂ ਤੋਂ ਪਹੁੰਚੇ ਆ ਪਾਲਾ ਸਿੰਘ ਜੀ, ਨਾਲ ਖੱਪਿਆਂ ਵਾਲੀ ਗੁਰਿੰਦਰ ਸਿੰਘ ਜੀ ਔਰ ਜਿਹੜੇ ਸਾਡੇ ਕਿਸਾਨ ਮੋਰਚੇ ਦੇ ਲੀਡਰ ਵੀ ਪਹੁੰਚੇ ਹੈ। ਇਹ ਸਾਰੇ ਹੀ ਅੱਜ ਭਾਈ ਸਾਹਿਬ ਨੂੰ ਵਧਾਈ ਦੇਣ ਵਾਸਤੇ ਆਏ ਔਰ ਇਹ ਕੱਲ੍ਹ ਦਾ ਸਿਲਸਿਲਾ ਚੱਲ ਰਿਹਾ ਹੈ। ਕੱਲ੍ਹ ਪਿੰਦਰ ਸਿੰਘ ਸਰਪੰਚ ਜੀ ਔਰ ਉਹਨਾਂ ਦੇ ਨਾਲ ਅਰਮਾਨ ਜੀ ਔਰ ਉਹਨਾਂ ਦੇ ਬੇਟੇ, ਉਹ ਵੀ ਗਏ ਸੀਗੇ, ਭਾਈ ਸਾਹਿਬ ਨੂੰ ਵਧਾਈ ਦੇ ਕੇ ਗਏ ਹੈ। ਐਸੇ ਤਰ੍ਹਾਂ ਮਤਲਬ ਹਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਅੱਜ ਬਹੁਤ ਖੁਸ਼ ਹੈ, ਇੱਕ ਉਮੀਦ ਲੈ ਕੇ ਹੈ ਵੀ ਇੱਕ ਇਹੋ ਜਿਹਾ ਨਾਮੀ ਪਰਿਵਾਰ ਜਿਹੜਾ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਇਆ ਤੇ ਭਾਰਤੀ ਜਨਤਾ ਪਾਰਟੀ ਦਾ ਕੁਨਬਾ ਜਿਹੜਾ ਮੁਕਤਸਰ 'ਚ ਵੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ ਤੇ ਮੁਕਤਸਰ 'ਚ ਵੀ ਵਧਿਆ, ਉਹਦਾ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਫਾਇਦਾ ਮਿਲੇਗਾ। ਇਹੀ ਮੈਂ ਤੁਹਾਨੂੰ ਕਹਿਣਾ।
ਭਾਰਤੀ ਜਨਤਾ ਪਾਰਟੀ ਤੁਸੀਂ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਮੈਂ ਮੋਦੀ ਸਾਹਿਬ ਦੀ, ਉਹਨਾਂ ਦੇ ਵਿਊਜ਼, ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਜੋ ਅੱਜ ਮੁਲਕ ਵਾਸਤੇ, ਦੇਸ਼ ਵਾਸਤੇ ਹੋ ਰਿਹਾ ਹੈ, ਉਹ ਇਤਿਹਾਸ ਤੋਂ ਪਹਿਲਾਂ ਨਹੀਂ ਹੋਇਆ। ਜੇ ਉਹਨੂੰ ਟੈਕਨੀਕਲੀ ਆਪਾਂ ਸਮਝੀਏ, ਅੱਜ ਆਪਾਂ ਨੂੰ ਸਮਝਣ ਦੀ ਲੋੜ ਹੈ, ਭਾਵੇਂ ਆਪਾਂ ਖੇਤੀਬਾੜੀ ਅੱਜ ਕਿਸਾਨ ਚੱਲੀ ਦਾ ਵੇ ਹੈ, ਪਰ ਜੇ ਉਹਨੂੰ ਸਮਝੀਏ ਆਪਾਂ ਨੂੰ ਬੈਨੀਫਿਟ ਕਿੰਨੇ ਮਿਲੇ ਹੈ। ਹਰ ਵਰਗ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦੀ ਸਿਆਣਪ ਨਾਲ, ਉਹਨਾਂ ਦੀ ਮਿਹਨਤ ਨਾਲ ਅੱਜ ਮੁਲਕ ਆਪਣਾ ਬਹੁਤ ਅੱਗੇ ਗਿਆ ਹੈ। ਜਿਹੜਾ ਉਹ ਕਨਸੈਪਟ ਮੇਕ ਇਨ ਇੰਡੀਆ ਲੈ ਕੇ ਆਏ ਹੈ, ਉਹਦੇ ਚ ਕਮਰਸ਼ੀਅਲੀ, ਇਕਨੋਮਿਕਲੀ ਕਿੰਨਾ ਬੈਨੀਫਿਟ ਹੋਇਆ ਹੈ। ਸੋ ਉਹਨਾਂ ਦੀ ਪਾਲਿਸੀਜ਼ ਵੇਖ ਕੇ ਮਨ ਬਣਾਇਆ ਕਿ ਪਰਮਾਤਮਾ ਕਰੇ, ਮਿਹਰ ਕਰੇ, ਆਪਣਾ ਮੁਲਕ ਹੋਰ ਤਰੱਕੀ ਕਰੇ ਤੇ ਉਸ ਤਰੱਕੀ ਦੇ ਵਿੱਚ ਜਿੰਨਾ ਯੋਗਦਾਨ ਪਾ ਸਕਦੇ ਹੋਈਏ ਓਨਾ ਪਾਈਏ। ਉਹ ਸੋਚ ਨਾਲ ਪਾਰਟੀ ਜੁਆਇਨ ਕੀਤੀ ਹੈ।
ਓਕੇ।